ਲੋ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਲੋ ਵੀ ਧੁੰਦ ਚੈੱਕ ਕਰੋ ਪਹਿਲਾਂ ਤਾਂ। ਤੇ ਆਪਾਂ ਜਾ ਰਹੇ ਹਾਂ ਹੁਣ ਗੱਡੀ ਭਰਨ, ਟਾਈਮ ਹੋ ਗਿਆ ਸੱਤ ਵੱਜ ਗਏ ਸਵੇਰ ਦੇ। ਤੇ ਰਾਤ ਆਪਾਂ ਪਿੱਛੇ ਹੀ ਖੜ ਗਏ ਤੇ ਰਾਤ ਧੁੰਦ ਜ਼ਿਆਦਾ ਸੀਗੀ। ਤੇ ਹੁਣ ਜਾਂਦੇ ਹਾਂ ਫਿਰ ਗੱਡੀ ਭਰਦੇ ਹਾਂ ਤੇ ਤੁਹਾਨੂੰ ਹੁਣ ਕ੍ਰੈਸ਼ਰ ਤੇ ਜਾ ਕੇ ਹੀ ਮਿਲਦੇ ਆ ਮਿੱਤਰੋ। ਲੋ ਮਿੱਤਰੋ, ਪਹੁੰਚ ਗਏ ਆਪਾਂ ਕ੍ਰੈਸ਼ਰ ਤੇ, ਤੇ ਹਾਲ ਦੇਖ ਲਓ ਉਰੇ ਕੀ ਹੋਇਆ ਵਾ। ਦਿਖਾਉਣਾ ਇੱਕ ਮਿੰਟ। ਚੱਲ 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 ਚੱਲ, ਗੱਡੀ ਧਵਾ ਕੇ ਲਿਆਂਦੀ ਦੀ ਤੇ ਸਾਰਾ ਚਾਅ ਵਿੱਚੇ ਰਹਿ ਗਿਆ ਧੋਈ ਹੋਈ ਦਾ। ਲੈ ਕਿਉਂ ਜੀ ਦੀਦਾ ਕੜਾਹ ਬਣਿਆ ਹੋਇਆ। ਲੈ ਅੜ ਜਾ ਭੈਣ ਦੇ। ਤੇ ਇੱਕ ਉਹ ਖੜਾ ਮਿੱਤਰ ਪਿਆਰਾ ਆਪਣਾ, ਸੁੱਤਾ ਪਿਆ ਲੱਗਦਾ ਗੱਭਰੂ। ਤੇ ਮਿੱਤਰੋ ਗੱਡੀ ਲਾ ਲਈਏ ਸੈੱਟ ਕਰਕੇ ਇੱਕ ਮਿੰਟ।
ਕਿਆ ਇਹਦਾ ਨਾਂ?
ਤੇਰਾ
ਸ਼ੇਰੇ।
ਪੋਜ ਲਾ ਪੋਜ। ਤੇ ਲੋ ਵੀ ਮਿੱਤਰੋ, ਹੁਣ ਅਸੀਂ ਲੱਗੇ ਆ ਹੁਣ ਅਸੀਂ ਲੱਗੇ ਆ ਸੌਣ ਤੇ ਮਾਲ ਸਾਡਾ ਹੋ ਗਿਆ ਤਿਆਰ।
ਇਹਨੂੰ ਸ਼ੇਰ ਦਿਖਾ ਪਰ ਅੱਜ ਬਾਬੇ। ਲੀਰਾ ਦੂਰ ਰਹਿਣ ਦੱਸ, ਉਹ ਦੇਖ ਉੱਧਰ ਕਿੱਦਾਂ ਝੋਟਿਆ।
ਸਲਾਦ ਤੇਰੇ ਦੇ ਕੀ ਕੀ ਲਿਖਾ ਕੇ ਲਿਆਇਆ ਤੂੰ? ਲੋ ਵੀ ਮੁੰਡੇ ਨੇ ਵੀ ਟੇਪ ਕਰਾਏ ਲਈ ਫਿਰ, ਹੈਂ ਉਹੀ ਦਿਨ ਆਏ ਗਿਆ। ਉਹੀ ਗੱਲ ਕੀ ਲਿਖਾ ਕੇ ਲਿਆਇਆ ਇਹ?
ਪੜਨਾ ਨਹੀਂ ਆਉਂਦਾ।
A few moments later.
ਲੋ ਮਿੱਤਰੋ, ਗੁੱਡ ਮਾਰਨਿੰਗ ਹੋ ਗਈ। ਤੇ ਆਪਣੀ ਗੱਡੀ ਕਰੋ ਚੈੱਕ। ਇਹ ਹੁਣ ਇੱਥੋਂ ਕੱਢਣੀ ਕਿਵੇਂ ਆ? ਚੱਲ ਮੁੰਡੇ ਨੂੰ ਲਿਆਉਣਾ ਠਾਲ ਕੇ। ਲਓ ਇੱਥੇ ਵੀ ਗੱਡੀ ਕਿਹੜੀ ਆ। ਸਵੇਰੇ ਸਵੇਰੇ ਕਿਸੇ ਨੂੰ ਠਾਲਦੇ ਅਗਲਾ ਕੱਢਦਾ ਗਾਲਾਂ। ਭਾਈ ਨੀਂਦ ਖਰਾਬ ਕਰਤੀ।
ਲਓ ਜੀ, ਅੱਜ ਹੰਸਾਂ ਦੀ ਜੋੜੀ ਇਕੱਠੀ ਹੋ ਗਈ ਫੇਰ ਦੁਬਾਰਾ। ਇਹ ਉਹੀ ਯੋਧੇ ਨੇ ਜਿਹੜੇ ਰਸਤੇ ਪਿੱਛੇ ਲੜ ਪੈਂਦੇ ਨੇ। ਤੇ ਅੰਦਰ ਆ ਨਰਵਾ ਮੇਰਾ ਯਾਰ, ਹਾਂ ਜਾਗੜ ਮੇਰੀ ਦੱਬਣ ਵਾਲੀ ਆ।
ਇੱਧਰ ਨੂੰ ਆ ਜਾ, ਮੇਰੀ ਗੱਡੀ ਤੂੰ ਅੱਜ ਮੇਰੀ ਗੱਡੀ ਚਲਾ, ਮੈਂ ਤੇਰੀ ਗੱਡੀ।
ਨਾ ਆ ਇਹਨਾਂ ਦੀ ਗੱਲਾਂ ਸੁਣ ਲਈਏ। ਉਹ ਹੋਰ ਬਾਈ, ਪੈਸੇ ਪੂਏ ਨਹੀਂ ਹੈਗੇ ਵੀਰੇ।
ਓਏ
ਕਾਹਦੇ ਕਾਹਦੇ ਵਾਸਤੇ?
ਇਹ ਸਾਲਾ ਕਿੰਨੇ ਪੈਸੇ ਇਹਨੂੰ ਲੈਣੇ ਆ?
ਲਓ ਵੀ ਬੰਦਿਆਂ ਦੇ ਨਾਲ ਰਹਿਣ ਦਾ ਫਾਇਦਾ। ਕਰਦੇ ਕਰਦੇ ਅੱਠ ਤਿੰਨ ਔਨ ਟੌਪ ਰਹੀਦਾ ਅਗਲਾ ਅਸੀਂ ਹਮੇਸ਼ਾ।
ਬੋਲ ਨੰਬਰ। ਕਿੰਨਾ? ਇੱਕ ਰੁਪਿਆ ਪਾਇਆ ਤੂੰ, ਇੱਕ ਪਾਉਣ
ਪਿੱਛੇ ਦੋ ਜ਼ੀਰੋ ਲਾ ਦੇ।
ਦੋ ਜ਼ੀਰੋ ਨਾਲ ਕੱਲ।
ਲਓ ਵੀ ਗੁਫ਼ਤਗੂ ਹੋ ਰਹੀ ਆ ਉਧਰ, ਦੇਖੋ ਤਾਂ ਸਹੀ। ਕਿਉਂ ਜੀ, ਪਤਾ ਨਹੀਂ ਕਿਹੜੀ ਇਹਨਾਂ ਦੀ ਉਹ ਇੰਨੀ ਉਹ ਆ ਐਮਰਜੈਂਸੀ ਗੱਲ। ਰੋਡ ਦੇ ਵਿੱਚ ਚਾਲੀ ਚੱਲ ਰਹੀਆਂ ਨੇ। ਲੈ ਇੱਧਰ ਆ ਦੇ ਗੱਭਰੂ ਜਵਾਨ। ਆ ਫਿਊਜ਼ ਹੋ ਗਈਆਂ ਯਾਰ, ਬਦਲਦੇ ਆ ਇਹਨੂੰ, ਇਸਕੋ ਬਦਲेंगे ਹਮ। ਕਿਆ ਕਹਿਣਾ ਤੂੰ?
ਰਹਿਣ ਦੇ ਇੱਧਰ, ਮੈਂ ਗਾਲਾਂ ਕੱਢਣ ਲੱਗਾ ਉੱਪਰ
ਪਰ ਪਰੇ ਦਾ ਉਹ ਪਰੇ ਦਾ।
ਉੱਪਰ ਤੇ ਉਹ ਬਣਾਉਣ ਲੱਗਿਆ ਵਾ ਵਲੋਗ।
ਸਫਾਈ ਚੈੱਕ ਕਰੋ ਮੁੰਡੇ ਦੀ ਗੱਡੀ ਦੀ। ਹਜੇ ਤੂੰ ਕਹਿੰਦਾ ਪਾਲਿਸ਼ ਨਹੀਂ ਹੈਗੀ ਦੇਖੋ।
ਵਾਲਸ਼ ਤਾਂ ਲੈ ਕੇ ਨਹੀਂ ਦਿੱਤੀ ਬਾਈ।
ਸਾਡਾ ਮਾਲਕ ਹੈ।
ਓਏ, ਇਹ ਗੱਲਾਂ ਨਾ ਕਰਿਆ ਕਰ, ਵਿੱਕੀ ਨੂੰ ਗਾਣਾ ਕੱਢ।
ਵਿੱਕੀ ਦਾ ਆਪਣਾ ਯਾਰ ਹੈ।
ਵਿੱਕੀ ਦਾ ਨਾਂ ਲੈ ਕੇ ਗਾਣਾ ਕੱਢ, ਇਧਰ ਨੂੰ ਦੇਖ।
ਵਿੱਕੀ ਦਾ ਆਪਣਾ ਯਾਰ ਹੈ।
ਯਾਰ ਜੋ ਕੋਈ ਨਹੀਂ, ਵਿੱਕੀ ਦੇ ਕੈਮਰਾ ਬੰਦ ਕਰਦੇ ਗਾਣਾ ਕੱਢਦਾ।
ਨਹੀਂ, ਵਿੱਕੀ ਆਪਣਾ ਯਾਰ।
ਵਿੱਕੀ ਸਾਡਾ ਮੁਨਸ਼ੀ ਆ, ਦੱਸ ਵੀ ਦੇ ਮਾੜਾ ਜਿਹਾ।
ਮੁਨ ਮੁਨਸ਼ੀ ਆ ਸਾਡਾ।
ਹੈਲੋ, ਚੱਲ ਤੂੰ ਕੱਢ ਉਧਰੋਂ ਦਵਾ।
ਤੂੰ ਕੱਢ ਯਾਰ, ਮੇਰੇ ਤੋਂ ਨਿਕਲਦਾ ਨਹੀਂ।
ਕੱਢ। ਅਸਤਰ ਬੰਦਿਆਂ ਦਾ ਬਾਈ, ਦੇਖ ਲਓ ਬਾਈ ਮੇਰੇ ਯਾਰ, ਬਾਜਾਂ ਕਈਆਂ ਕੱਢਦੇ ਨੇ ਸਵੇਰੇ ਸਵੇਰੇ ਸਾਲੇ ਲੋਕ, ਰੱਬ ਦਾ ਨਾਂ ਲੈਂਦੇ ਨੇ, ਭੈਣ ਚੋ ਘੋੜਿਆਂ ਦੀਆਂ ਆਵਾਜ਼ਾਂ, ਦੱਸ ਹੈਂ। ਸ਼ਰਮ ਲਾਈ ਇਹਨਾਂ ਨੇ। ਹੁਣ ਤੁਸੀਂ ਅੱਜ ਦੇ ਬਲੌਗ ਦੇ ਵਿੱਚ ਆਉਂਗੇ, ਤੁਹਾਡੀ ਵੀਡੀਓ ਬਣਾ ਰਹੇ ਆ।
ਹਾਂਜੀ ਬਾਬੇ, ਉਹ ਗੱਡੀ ਹੋ ਗਈ ਸਾਡੀ ਖਾਲੀ। ਅੱਜ ਸ਼ਾਹਜਲੀ ਗੱਡੀ ਖਾਲੀ ਹੋਈ, ਸ਼ਾਹਜਲੀ। ਕਮਲ ਹੈ ਕਮਲ। ਕਮਲ, ਡਰ ਡੂਰ ਤਾਂ ਨੀ ਲੱਗਦਾ ਹੈ?
ਸਾਡੇ ਖੂਨ ਨਹੀਂ ਹੈਗੇ ਡਰਨੇ ਵਾਲੇ।
ਬੁਲਾਵਾਂ ਧੀਰਮਾਨ ਨੂੰ? ਉਹ ਕਿਆ ਲਗਾਣਾ ਕਮਲ ਐਤਾ?
ਇਹ ਲਗਾਉਣਾ ਉਹ ਇੱਕ ਹੱਥ ਨਾਲ ਫੜਦਾ ਮੈਂ ਪਿਸਟਲ ਪੰਤਾਲੀ ਕੈਲੀਬਰ ਦਾ।
ਹਾਂ ਹਾਂ।
ਆ ਗਈ ਤੇਰੀ ਜਨਗਣ ਮਨ ਹੋ ਜਾਣੀ ਆ।
ਚੱਲ ਵੇ ਚੱਕ। ਟੇਢੀ ਜੀ ਹੈ ਗੱਡੀ ਓਏ, ਅੱਗੇ ਕਰ ਥੋੜੀ ਜੀ, ਕਰ ਅੱਗੇ ਕਰ ਥੋੜੀ ਜੀ। ਚੱਕ ਦੇ ਡਾਲਾ ਦਾ ਚੱਕੇ ਹੋ ਗਿਆ ਹੁਣ ਬਸ। ਵੱਖਰਾ ਸਵੈਗ ਆਪਣੇ ਯਾਰ ਦੀ ਗੱਡੀ ਕਮਲ ਦੀ। ਹਾਂ, ਕਲੋਲਾ ਕਰਦਾ। ਕਿੱਦਾਂ ਕਿੱਦਾਂ?
ਚੈੱਕ ਕਰ ਆ ਮੂੰਹ ਦੇ ਮੂੰਹ ਚੈੱਕ ਕਰ।
ਉਹ ਦੇਖੀ ਭਰਾਵਾ, ਓਦਾਂ ਨਾ ਚੈੱਕ ਕਰਨਾ ਬਾਬਾ। ਐ ਕਹਿੰਦਾ ਲੀਰਾ ਦੂਰ ਰਹਿਣ। ਹੁਣ ਮੇਰੀ ਗੱਡੀ ਖਾਲੀ ਨਹੀਂ ਕਰਾਣੀ ਹੈ?
ਪਾਣਾ ਕਿੱਥੇ ਆ ਪਾਣਾ?
ਮੇਰੀ ਗੱਡੀ ਖਾਲੀ ਨਹੀਂ ਕਰਾਣੀ।
ਲੈ ਮਿੱਤਰ, ਹੁਣ ਅਸੀਂ ਦੂਈ ਗੱਡੀ ਖਾਲੀ ਕਰੀਏ, ਦੇਖ ਲੈ ਉਸਤਾਦ ਨੇ ਉਹ ਸਿੱਟਿਆ ਹੋਇਆ ਪਰਨਾ ਵੱਖਰਾ ਸਵਾਦ ਤਾਂ ਤੇਰਾ ਲੈਦਾ ਹੀ ਆ।
ਵੱਖਰਾ ਸਵੈਗ ਦਿਖਾ ਦੇ, ਵੱਖਰਾ ਸਵੈਗ।
ਤਾਂ ਠੀਕ ਆ, ਜੱਚਦਾ ਲੀਰੋ। ਉਹ ਗੱਡੀ ਗਾਂਹ ਪਿੱਛੇ ਕਰ, ਹੈਲੋ, ਗਾਂਹ ਲੈ ਕੇ ਪਿੱਛੇ ਕਰ ਥੋੜੀ ਜੀ। ਸ਼ੇਰ ਚੈੱਕ ਕਰੋ ਮੁੰਡੇ ਦਾ ਕਿਆ ਲਿਖਾਇਆ, ਡੂੰਘੀਆਂ ਗੱਲਾਂ ਹੀ ਲਗਾਉਂਦਾ ਜੀ ਉੱਪਰ। ਚੱਲ ਓ ਖੜ ਜਾ, ਡਾਲਾ ਦਾ ਖੋਲ ਲੈਣ ਦੇ। ਅੱਲਾ ਕਾਲਾ ਨਾ ਬਣਾ ਕਰ ਆਰਾਮ ਨਾਲ।
ਉਹ ਮੈਂ ਕਹਿੰਦਾ ਡਾਲਾ ਖੋਲਦਾ ਪਹਿਲਾਂ, ਆਪਾਂ ਤਾਂ ਕਨੈਕਟ ਨਹੀਂ ਖੋਲਦੇ ਪਹਿਲਾਂ।
ਹਾਂ।
ਪਾਣੀਆਂ ਦਾ ਫੁੱਦੂ ਹੈ।
ਲਓ ਜੀ, ਆਪਣੀ ਗੱਡੀਆਂ ਹੋ ਗਈਆਂ ਖਾਲੀ ਤੇ ਆਪਣਾ ਹੁਣ ਬਲੌਗ ਵੀ ਇੱਥੇ ਹੀ ਖਤਮ ਹੁੰਦਾ।
ਛਾਜਲੀ ਆਏ ਵੇ ਛਾਜਲੀ।
ਤੇ ਸਾਹਮਣੇ ਲਈਏ ਕੋਈ।